ਤੀਸਰਾ ਇਹਦਾ ਬੜਾ ਪਾਵਰਫੁਲ ਜਿਹੜਾ ਕੰਮ ਹੈਗਾ, ਉਹ ਹੈਗਾ ਜਿਨ੍ਹਾਂ ਨੂੰ ਸਰਦੀ, ਖਾਂਸੀ, ਨਜ਼ਲਾ, ਜ਼ੁਕਾਮ ਰਹਿੰਦਾ, ਉੱਥੇ ਬਹੁਤ ਇਫੈਕਟਿਵ ਰੋਲ ਨਿਭਾਉਂਦੇ ਆ। ਅਦਰਕ ਦਾ ਸ- ਬੜਾ ਪਾਵਰਫੁਲ ਰੋਲ ਹੈ ਫੇਫੜਿਆਂ ਦੇ ਅੰਦਰ। ਫੇਫੜਿਆਂ ਦੇ ਅੰਦਰ ਸਾਡੇ ਜਿਹੜੇ ਏਅਰਵੇਜ਼ ਨੇ, ਉਹਨੂੰ ਇਹ ਓਪਨ ਕਰ ਦਿੰਦਾ ਹੈ ਤਾਂ ਜੋ ਆਕਸੀਜਨ ਦਾ ਵਹਾਅ ਤੇਜ਼ ਹੋਵੇ। ਨਾਰਮਲ ਹੁੰਦਾ ਕਿ ਦਮੇ ਦੇ ਮਰੀਜ਼ ਦੇ ਅੰਦਰ ਕੀ ਹੁੰਦਾ? ਏਅਰਵੇਜ਼ ਬਲੌਕ ਹੋਣ ਲੱਗ ਪੈਂਦੇ ਨੇ, ਉਹਦੇ ਅੰਦਰ ਇਨਫਲੇਮੇਸ਼ਨ ਆਉਂਦੀ ਹੈ। ਫਿਰ ਉਹੀ ਹਰ ਰੋਗ ਦੇ ਅੰਦਰ ਪਹਿਲਾਂ ਇਨਫਲੇਮੇਸ਼ਨ ਹੁੰਦੀ ਹੈ, ਤਾਂ ਮਤਲਬ ਹਰ ਰੋਗ 'ਚ ਇਹਨੇ ਆਪਣਾ ਰੋਲ ਨਿਭਾਉਣਾ ਹੈ। ਤਾਂ ਅਸਥਮੈਟਿਕ ਜਿਹੜੇ ਪੇਸ਼ੈਂਟ ਨੇ, ਉੱਥੇ ਉੱਥੇ ਇਹਨੇ ਐਂਟੀ ਇਨਫਲੇਮੇਟਰੀ ਪ੍ਰਾਪਰਟੀ ਦੇ ਤੌਰ ਤੇ ਕੰਮ ਕਰਦੇ ਹੋਏ ਸਾਡੇ ਫੇਫੜੇ ਦੇ ਅੰਦਰ ਜਿਹੜੇ ਏਅਰਵੇਜ਼ ਨੇ, ਉਹਦੇ ਅੰਦਰ ਜਿਹੜੀ ਇਨਫਲੇਮੇਸ਼ਨ, ਸੋਜ ਆਉਂਦੀ, ਜਿਹਦੇ ਕਰਕੇ ਉਹ ਬੰਦ ਹੋ ਜਾਂਦੇ ਤੇ ਸਾਹ ਲੈਣ ਦੀ ਦਿੱਕਤ ਆਉਂਦੀ ਪੇਸ਼ੈਂਟ ਨੂੰ। ਤਾਂ ਇਹਨੇ ਐਂਟੀ ਇਨਫਲੇਮੇਟਰੀ, ਭਾਵ ਸੋਜ ਦੇ ਅਗੇਂਸਟ ਜਾ ਕੇ ਕੰਮ ਕਰਨਾ ਹੈ, ਸੋਜ ਨੂੰ ਉਤਾਰਨਾ ਹੈ, ਤਾਂ ਉਹਦੇ ਅੰਦਰ ਬਲੱਡ ਦੇ ਵਹਾਅ ਨੂੰ ਤੇਜ਼ ਕਰ ਦੇਣਾ ਹੈ ਤੇ ਆਕਸੀਜਨ ਦੀ ਜਿਹੜੀ ਪਾਸਿੰਗ ਏਰੀਆ ਉਹ ਪ੍ਰੋਪਰ ਵਧਾ ਦੇਣਾ ਹੈਗਾ ਨੇ। ਔਰ ਵੱਡਾ ਗੱਲ ਰੋਲ, ਇਹਨੇ ਫੇਫੜਿਆਂ ਦੇ ਸੈੱਲ ਨੂੰ ਡੈਮੇਜ ਹੋਣ ਤੋਂ ਰੋਕਣਾ ਹੈ। ਕਿਉਂਕਿ ਸ- ਫੇਫੜਿਆਂ ਦੇ ਸੈੱਲ ਜਦੋਂ ਕੰਟੀਨਿਊ ਇਨਹੇਲਰ ਲੈ ਲੈ ਕੇ, ਉਹਦਾ ਸਟੀਰੋਇਡ ਲੈ ਲੈ ਕੇ ਸੈੱਲ ਉਹਦੇ ਡੈਮੇਜ ਹੋਣ ਲੱਗ ਪੈਂਦੇ ਨੇ, ਤਾਂ ਉਹਦੇ ਇਸ ਡੈਮੇਜਸ ਨੂੰ ਇਹਨੇ ਰੋਕਣਾ ਹੈ। ਸੋ ਇਹ ਬੜਾ ਪਾਵਰਫੁਲ ਰੋਲ ਨਿਭਾਉਂਦਾ ਹੈ ਇਹ ਅਦਰਕ। ਅਗਰ ਤੁਸੀਂ ਇਹਦਾ ਕਾਵਾ ਬਣਾਉਂਦੇ ਹੋ, ਇਹਦਾ ਤੁਸੀਂ ਕਾੜਾ ਬਣਾਉਂਦੇ ਹੋ, ਤਾਂ ਇਹ ਤੁਹਾਡੇ ਨਜ਼ਲਾ, ਖਾਂਸੀ ਔਰ ਅਸਥਮਾ ਦੇ ਵਿੱਚ ਰਿਲੀਫ ਦੇਵੇਗਾ।